ਤੀਹ ਅਕਤੂਬਰ ਵੀਹ ਸੌ ਪੱਚੀ ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਕੱਤਕ ਮਹੀਨੇ ਦੀ ਚੌਦਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ, ਵੈਨਕੂਵਰ, ਕਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, ਸਰੀ ਪੁਲਿਸ ਨੇ ਦੋ ਜਣੇ ਅੱਜ ਗ੍ਰਿਫਤਾਰ ਕੀਤੇ ਆ। ਇੱਕ ਘਰ ਦੇ ਉੱਤੇ ਗੋਲੀਆਂ ਚਲਾ ਕੇ ਇਹ ਭੱਜੇ ਸੀਗੇ, ਮੌਕੇ ਦੇ ਉੱਤੇ ਹੀ ਥੋੜ੍ਹੀ ਦੂਰ ਜਾ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਇਹਦੀ ਜ਼ਿੰਮੇਵਾਰੀ ਵੀ ਇੱਕ ਲਈ ਗਈ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਐਡਮਿੰਟਨ ਡਾਊਨਟਾਊਨ ਦੇ ਵਿੱਚ ਬੀਤੇ ਦਿਨੀ ਇੱਕ Punjabi ਇੱਕ ਲੜਾਈ ਤੋਂ ਬਾਅਦ ਮਾਰਿਆ ਗਿਆ, ਉਸ ਸੰਬੰਧੀ ਹੁਣ ਜਾਣਕਾਰੀ ਜਿਹੜੀ ਹੈ ਖੁੱਲ੍ਹ ਕੇ ਬਾਹਰ ਆਈ ਹੈ। ਇਸ ਦੇ ਨਾਲ ਗੱਲ ਕਰਾਂਗੇ Canada ਤੇ ਚੀਨ ਦੀ। ਆਗੂ ਜਿਹੜੇ ਦੋਨਾਂ ਮੁਲਕਾਂ ਦੇ ਨੇ ਉਹ ਕੱਲ੍ਹ ਨੂੰ ਮਿਲ ਰਹੇ ਆ ਸਾਊਥ ਕੋਰੀਆ ਦੇ ਵਿੱਚ। ਦੇਖਦੇ ਹਾਂ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਅਮਰੀਕੀ ਸੈਨੇਟ ਨੇ Canada ਦੇ ਉੱਤੇ ਲਾਏ ਹੋਏ ਟੈਰਿਫ ਦੇ ਉੱਤੇ ਇੱਕ ਜਿਹੜਾ ਮਤਾ ਸੀਗਾ ਉਹ ਪਾਸ ਕਰ ਦਿੱਤਾ ਆ। ਉਹ ਕਹਿੰਦੇ ਵੀ Canada ਦੇ ਉੱਤੇ ਟੈਰਿਫ ਨਹੀਂ ਲੱਗਣੇ ਚਾਹੀਦੇ। ਇਹ ਇੱਕ ਨਾਨ ਬਾਈਂਡਿੰਗ ਮਤਾ ਆ, ਇਹਦਾ ਕੀ ਫਰਕ ਪਊਗਾ ਜਾਂ ਨਹੀਂ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਅਮਰੀਕਾ ਤੇ ਚੀਨ ਵਿਚਕਾਰ ਹੋਏ ਸਮਝੌਤੇ ਦੀ। ਲੱਗਦਾ ਸੀਗਾ ਕਿ ਸਮਝੌਤਾ ਹੋਣਾ ਨਹੀਂ, ਪਰ ਹੋ ਗਿਆ ਆ। ਕਿਹੜੀਆਂ ਸ਼ਰਤਾਂ ਤੇ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਸਰੀ ਤੋਂ। ਅ, ਸਰੀ ਦੇ ਵਿੱਚ ਅੱਜ ਫਿਰ ਗੋਲੀਆਂ ਚੱਲੀਆਂ। ਤੜਕੇ ਦੋ ਕੁ ਵਜੇ ਦੇ ਕਰੀਬ ਸਰੀ ਦੇ ਈਸਟ ਪੈਨੋਰਾਮਾ ਰਿਜ ਇਲਾਕੇ ਦੇ ਵਿੱਚ ਇਹ ਗੋਲੀਬਾਰੀ ਹੋਈ ਹੈ ਕਿ ਘਰ ਨੂੰ ਨਿਸ਼ਾਨਾ ਬਣਾ ਕੇ ਤੇ ਗੋਲੀਆਂ ਚਲਾਈਆਂ ਗਈਆਂ। ਕਿੰਗ ਜਾਰਜ ਬੁਲੇਵਾਰਡ ਅਤੇ ਛਪੰਜਾ ਐਵਨਿਊ ਦਾ ਇਲਾਕਾ, ਜਦੋਂ ਅਸੀਂ ਹਾਈਵੇ ਦਸ ਤੇ ਜਾਂਦੇ ਹਾਂ, ਇੱਧਰੋਂ ਇੱਕ ਸੌ ਅਠਾਈ ਵਾਲੇ ਪਾਸਿਓਂ ਬੱਤੀ ਕ੍ਰਾਸ ਕਰਕੇ ਕਿੰਗ ਜਾਰਜ ਕ੍ਰਾਸ ਕਰਦੇ ਹਾਂ ਤਾਂ ਸੱਜੇ ਹੱਥ ਇੱਕ ਝਿੜੀ ਜਿਹੀ ਆਉਂਦੀ ਆ, ਉਹਦੇ ਵਿੱਚ ਥੱਲੇ ਥੱਲੇ ਨੂੰ ਜਾ ਕੇ ਕੁਝ ਘਰ ਹੈਗੇ ਆ ਅ, ਜਿਨ੍ਹਾਂ ਦੀ ਬੈਕ ਕਿੰਗ ਜਾਰਜ ਨੂੰ ਲੱਗ ਜਾਂਦੀ ਆ ਮੁੜ ਕੇ, ਉੱਥੇ ਇਹ ਗੋਲੀ ਚਲਾਈ ਗਈ ਆ। ਦੋ ਜਾਣੇ ਗੋਲੀਆਂ ਚਲਾ ਕੇ ਉੱਥੇ ਮੌਕੇ ਤੋਂ ਫਰਾਰ ਹੋ ਗਏ, ਪਰ ਪੁਲਿਸ ਨੇ ਥੋੜ੍ਹੀ ਦੂਰੀ ਤੇ ਜਾ ਕੇ ਕਾਬੂ ਕਰ ਲਏ। ਅ, ਇੱਕ ਤਾਂ ਜਿਹੜਾ ਆ ਥਾਣਾ ਲਾਗੇ ਆ, ਦੂਜੇ ਪਾਸੇ ਵੈਸੇ ਹੀ ਉੱਧਰ ਨੂੰ ਗਸ਼ਤ ਜ਼ਿਆਦਾ ਹੁੰਦੀ ਆ। ਸੋ ਇਹ ਪਹਿਲੀ ਵਾਰੀ ਸ਼ਾਇਦ ਹੋਇਆ ਇਸ ਤਰੀਕੇ ਦੇ ਨਾਲ ਕਿ ਕਿਤੇ ਗੋਲੀ ਚੱਲੀ ਹੋਵੇ ਸਰੀ ਦੇ ਵਿੱਚ ਅਤੇ ਪੁਲਿਸ ਨੇ ਜਿਹੜੇ ਆ ਤੁਰੰਤ ਕਥਿਤ ਦੋਸ਼ੀ ਕਾਬੂ ਕਰ ਲਏ ਹੋਣ। ਸੋ ਜਦੋਂ ਇਹ ਗੋਲੀ ਚੱਲੀ ਆ ਤਾਂ ਸਵੇਰ ਤੋਂ ਹੀ ਪੁਲਿਸ ਦੀਆਂ ਕ- ਜਿਹੜੀਆਂ ਗਹਿਮਾ ਗਹਿਮੀਆਂ ਵਧੀਆਂ ਹੋਈਆਂ ਸਨ ਇੱਥੇ। ਆਂਢ ਗੁਆਂਢ ਦੇ ਲੋਕਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਰਾਤ ਗੋਲੀ ਚੱਲੀ ਆ, ਅ, ਆਵਾਜ਼ਾਂ ਜਿਹੜੀਆਂ ਕੁਝ ਇਹੋ ਜਿਹੀਆਂ ਆਈਆਂ ਆ, ਤੇ ਫਿਰ ਪੁਲਿਸ ਨੇ ਜਾਣਕਾਰੀ ਲੋਕਾਂ ਨਾਲ ਸਾਂਝੀ ਕੀਤੀ ਆ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਦੋ ਜਾਣੇ ਹਿਰਾਸਤ ਵਿੱਚ ਲਏ ਆ ਤੇ ਇਸ ਵੇਲੇ ਸਰੀ ਪੁਲਿਸ ਦੀ ਹਿਰਾਸਤ 'ਚ ਨੇ ਦੋਨੇ ਜਾਣੇ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਸਰੀ ਵਿੱਚ ਹੁਣ ਤੱਕ ਚੁਹੱਤਰ ਫਿਰੌਤੀ ਦੇ ਮਾਮਲੇ ਸਾਹਮਣੇ ਆ ਚੁੱਕੇ ਆ, ਇਹਨਾਂ ਵਿੱਚੋਂ ਉਨਤਾਲੀਆਂ ਦੇ ਵਿੱਚ ਗੋਲੀ ਚੱਲ ਚੁੱਕੀ ਆ ਤੇ ਇਸ ਮਾਮਲੇ ਦੀ ਜ਼ਿੰਮੇਵਾਰੀ ਵੀ ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਲਈ ਗਈ ਹੈ। ਕੁਲਬੀਰ ਸਿੱਧੂ ਨਾਂ ਦੇ ਇੱਕ ਗੈਂਗਸਟਰ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਚੱਕੀ ਹੈ। ਸਵੇਰੇ ਜਦੋਂ ਉੱਠੇ ਆ ਤਾਂ ਭਾਰਤੀ ਮੀਡੀਆ ਦੇ ਵਿੱਚ ਇਹ ਜ਼ਿੰਮੇਵਾਰੀ ਚੱਲ ਰਹੀ ਸੀਗੀ। ਅ, ਬਕਾਇਦਾ ਇਸ ਘਰ ਦੇ ਉੱਤੇ ਗੋਲੀਆਂ ਚਲਾਉਂਦਿਆਂ ਦੀ ਵੀਡੀਓ ਵੀ ਜਿਹੜੀ ਪਾਈ ਹੋਈ ਸੀ। ਪਹਿਲਾਂ ਘਰ ਦੇ ਫਰੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਫਿਰ ਬੈਕ ਦੇ ਉੱਤੇ ਜਾ ਕੇ ਗੋਲੀਆਂ ਚਲਾਈਆਂ ਗਈਆਂ। ਉਸ ਤੋਂ ਬਾਅਦ ਇਹ ਜ਼ਿੰਮੇਵਾਰੀ ਜਿਹੜੀ ਆ ਇਹ ਭਾਰਤੀ ਮੀਡੀਆ ਦੇ ਵਿੱਚ ਭੇਜੀ ਗਈ ਹੈ। ਅ, ਕੁਲਬੀਰ ਸਿੱਧੂ ਨਾਂ ਦੇ ਸ਼ਖਸ ਨੇ ਇਹ ਕਿਹਾ ਕਿ Canada ਦੇ ਸ਼ਹਿਰ ਸਰੀ ਦੇ ਵਿੱਚ ਜੋ ਫਾਇਰਿੰਗ ਹੋਈ ਆ, ਅ, ਇੱਕ ਵਿਅਕਤੀ ਦੇ ਘਰ ਤੇ ਉਹਨਾਂ ਨੇ ਨਾਂ ਵੀ ਲਿਆ ਵੀ ਉਹਦੀ ਜ਼ਿੰਮੇਵਾਰੀ ਮੈਂ ਕੁਲਬੀਰ ਸਿੱਧੂ ਲੈਂਦਾ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਵਿਅਕਤੀ ਜਿਹਨਾਂ ਦੇ ਘਰ ਤੇ ਗੋਲੀ ਚੱਲੀ ਆ Punjabi ਆ ਅਤੇ ਇਹਨਾਂ ਦੇ ਬਿਜ਼ਨਸ ਦੇ ਉੱਤੇ ਵੀ ਪਹਿਲਾਂ ਗੋਲੀਆਂ ਚੱਲ ਚੁੱਕੀਆਂ ਆ। ਤੇ ਉਹਨਾਂ ਨੇ ਕਿਹਾ ਕਿ ਅ, ਜ਼ਿੰਮੇਵਾਰੀ ਲੈਂਦਿਆਂ ਕੁਲਬੀਰ ਸਿੱਧੂ ਨੇ ਕਿ ਸਾਡੀ ਜਿਹੜੀ ਦੁਸ਼ਮਣੀ ਆ ਉਹ ਨਿੱਜੀ ਆ, ਪਰਸਨਲ ਦੁਸ਼ਮਣੀ ਆ ਇਹਨਾਂ ਦੇ ਨਾਲ ਤੇ ਇਹਨੂੰ ਮਾਰ ਕੇ ਖਤਮ ਹੋਣੀ ਆ। ਤੇ ਇਹ ਵੀ ਗੱਲ ਕਹੀ ਗਈ ਹੈ ਕਿ ਇਹਦਾ ਕਬੱਡੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਕਿਉਂਕਿ ਇਹ ਜਿਹੜੇ ਸ਼ਖਸੀਅਤ ਨੇ ਇਹ ਕਬੱਡੀ ਦੇ ਵਿੱਚ ਵੀ ਇਨਵੋਲਵ ਨੇ, ਇੱਕ ਟੀਮ ਜਿਹੜੀ ਆ ਇਹ ਇਹਨਾਂ ਨੇ ਬਣਾਈ ਹੋਈ ਆ। ਤੇ ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜਾ ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਤੇ ਦੋ ਵਾਰ ਗੋਲੀ ਚੱਲੀ ਆ, ਉਹਦੀ ਜ਼ਿੰਮੇਵਾਰੀ ਵੀ ਕੁਲਬੀਰ ਸਿੱਧੂ ਲੈਂਦਾ ਆ।
ਇਹ ਕਾਰਵਾਈ ਅਸੀਂ ਕੀਤੀ ਹੈ, ਕਿਸੇ ਵਿੱਚ ਕਿਸੇ ਗੈਂਗ ਦਾ ਕਹਿੰਦੇ ਕੋਈ ਹੱਥ ਨਹੀਂ ਹੈਗਾ ਤੇ ਕਪਿਲ ਸ਼ਰਮਾ ਦੇ ਬਾਰੇ ਜੋ ਕੁਝ ਅੱਗੇ ਹੋਊਗਾ ਉਹਦੀ ਜ਼ਿੰਮੇਵਾਰੀ ਉਹ ਕਹਿੰਦੇ ਮੈਂ ਪਹਿਲਾਂ ਹੀ ਲੈਂਦਾ ਆ। ਸੋ ਕੁਲਬੀਰ ਸਿੱਧੂ ਦਾ ਨਾਂ ਜਿਹੜਾ ਇਹ ਦੂਜੀ ਵਾਰੀ ਸੁਣਨ ਨੂੰ ਮਿਲਿਆ। ਸਰੀ ਦੇ ਵਿੱਚ ਜਦੋਂ ਪਹਿਲਾਂ ਗੋਲੀਬਾਰੀ ਕਪਿਲ ਸ਼ਰਮਾ ਦੇ ਕੈਫੇ ਤੇ ਹੋਈ ਆ ਜਾਂ ਉਦੋਂ ਤੇ ਹੁਣ ਹੁਣ ਜਿਹੜਾ ਆ ਉਹਨਾਂ ਨੇ ਇਹਦੇ ਵਿੱਚ ਕਿਸੇ ਵੀ ਗੈਂਗ ਦਾ ਜ਼ਿਕਰ ਜਿਹੜਾ ਨਹੀਂ ਕੀਤਾ ਆ, ਪਰ ਇਹ ਨਵੇਂ ਨਵੇਂ ਨਾਂ ਜਿਹੜੇ ਆ ਚਰਚਾ ਦੇ ਵਿੱਚ ਆ ਰਹੇ ਆ। ਬਹੁਤੀਆਂ ਜ਼ਿੰਮੇਵਾਰੀਆਂ ਦੇ ਵਿੱਚ ਉਹ ਨਾਂ ਹੁਣ ਲਏ ਜਾ ਰਹੇ ਆ ਜਿਨ੍ਹਾਂ ਦਾ ਪਹਿਲਾਂ ਕਦੀ ਕਿਤੇ ਜ਼ਿਕਰ ਨਹੀਂ ਸੀ ਹੁੰਦਾ। ਹੁਣ ਜਿੱਥੇ ਹਾਲਾਤ ਇਹੋ ਜਿਹੇ ਬਣੇ ਹੋਣ, ਲੋਕਾਂ ਦਾ ਘਬਰਾਉਣਾ ਜਿਹੜਾ ਆ ਉਹ ਜਾਇਜ਼ ਆ। ਦਰਸ਼ਨ ਸਿੰਘ ਸਾਹਸੀ ਹੁਣਾਂ ਦੇ ਕਤਲ ਤੋਂ ਬਾਅਦ ਲੋਕ ਕਾਫੀ ਗੁੱਸੇ ਦੇ ਵਿੱਚ ਆ। ਉਹ ਜਿਹੜੇ ਆ ਚਾਹੁੰਦੇ ਆ ਵੀ ਇਹਦਾ ਮਸਲੇ ਦਾ ਕੋਈ ਤੁਰੰਤ ਹੱਲ ਨਿਕਲੇ, ਕਿਉਂਕਿ ਗੱਲ ਜਿਹੜੀ ਆ ਬਹੁਤ ਹੱਥੋਂ ਬਾਹਰ ਹੋ ਚੁੱਕੀ ਆ। ਸੋ ਸਿਆਸਤਦਾਨਾਂ ਨੂੰ ਲੋਕ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਸਾਡੇ ਲਈ ਕੀ ਕਰ ਰਹੇ ਆ। ਸਾਡੇ ਜਿਹੜੇ ਚੁਣੇ ਹੋਏ ਐਮ ਪੀ ਆ, ਐਮ ਐਲ ਏ ਆ, ਇਕੱਲੇ ਚੁਣੇ ਹੋਏ ਨਹੀਂ, ਜਿਹੜੇ ਪੋਲਿਟਿਕਸ ਦੇ ਵਿੱਚ ਹੈਗੇ ਆ, ਬੇਸ਼ੱਕ ਹਾਰ ਗਏ ਆ, ਉਹਨਾਂ ਨੂੰ ਵੀ ਸਵਾਲ ਇਹ ਆ ਜਿਹੜੇ ਸਰਗਰਮ ਰਾਜਨੀਤੀ ਵਿੱਚ ਆ ਵੀ ਤੁਸੀਂ ਕੀ ਕਰ ਰਹੇ ਆ। ਆਪੋ ਆਪਣੇ ਪੱਧਰ ਦੇ ਉੱਤੇ ਆਵਾਜ਼ ਉੱਠਣੀ ਜਿਹੜੀ ਆ ਬੜੀ ਜ਼ਰੂਰੀ ਆ, ਚਾਹੇ ਕੋਈ ਸੱਤਾਧਾਰੀ ਐਮ ਪੀ ਆ, ਚਾਹੇ ਕੋਈ ਸੱਤਾਧਾਰੀ ਨਹੀਂ ਆ, ਚਾਹੇ ਕੋਈ ਸੱਤਾਧਾਰੀ ਐਮ ਐਲ ਏ ਆ ਤੇ ਚਾਹੇ ਕੋਈ ਨਹੀਂ ਆ, ਪਰ ਜੇ ਤੁਸੀਂ ਸਰਗਰਮ ਸਿਆਸਤ ਵਿੱਚ ਹੈਗੇ ਆ, ਲੋਕ ਤੁਹਾਡੇ ਤੋਂ ਤਵੱਕੋ ਕਰਦੇ ਆ ਕਿ ਤੁਸੀਂ ਆਪਣੇ ਪੱਧਰ ਦੇ ਉੱਤੇ ਆਵਾਜ਼ ਜਿਹੜੀ ਆ ਜ਼ਰੂਰ ਚੱਕੋ। ਸੋ ਸਿਆਸਤਦਾਨਾਂ ਨੂੰ ਇਹ ਸਵਾਲ ਕਰਨੇ ਬਣਦੇ ਆ ਕਿ ਜਦੋਂ ਸਰੀ, ਡੈਲਟਾ, ਐਬਸਫੋਰਡ, ਐਡਮਿੰਟਨ, ਕੈਲਗਰੀ, ਬਰੈਂਪਟਨ ਦੇ ਵਿੱਚ ਗੋਲੀਬਾਰੀ ਹੋ ਰਹੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹ ਦਹਿਸ਼ਤ ਪਾਈ ਜਾ ਰਹੀ ਹੈ, ਤਾਂ ਸਾਡੇ ਸਿਆਸਤਦਾਨ ਜਿਹੜੇ ਚੁਣੇ ਹੋਏ ਨੇ ਇਹ ਚੁੱਪ ਕਿਉਂ ਨੇ? Punjab ਵਾਲੇ ਬਾਨਵੇਂ ਗੂੰਗਿਆਂ ਦੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਅਠਾਰਾਂ ਵੀਹ ਆ ਇਹ ਕਿਉਂ ਨਹੀਂ ਬੋਲ ਰਹੇ ਹੈਗੇ? ਕੀ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ Canada ਦੀ ਦੇ ਵਿੱਚ ਗਾਇਕਾਂ ਦੀ ਤਾਰੀਫ ਕਰਨ ਲਈ ਭੇਜਦੇ ਆ, ਆਪਣੇ ਨਜ਼ਦੀਕੀਆਂ ਦੀਆਂ ਸਿਫਤਾਂ ਕਰਨ ਲਈ ਭੇਜਦੇ ਆ? ਜਿਹੜੇ ਅਸਲੀ ਮੁੱਦੇ ਆ ਉਹ ਕਿਉਂ ਨਹੀਂ ਚੱਕਦੇ? ਹਾਂ ਠੀਕ ਹੈ, ਕੁਝ ਨੌਜਵਾਨ ਜਿਹੜੇ ਆ, ਸੁਖਮਨ ਗਿੱਲ ਨੇ ਦੋ ਚਾਰ ਵਾਰ ਨਹੀਂ ਜ਼ਿਆਦਾ ਵਾਰ ਬੋਲਿਆ ਇਸ ਮਸਲੇ ਦੇ ਉੱਤੇ, ਕੁਝ ਹੋਰ ਵੀ ਸਿਆਸਤਦਾਨਾਂ ਨੇ ਗੱਲ ਕੀਤੀ ਆ, ਪਰ ਜੇਕਰ ਸਾਰੇ ਇਕੱਠੇ ਆਵਾਜ਼ ਬਣਾ ਕੇ ਬੋਲਣ ਉਹਦਾ ਅਸਰ ਹੁੰਦਾ। Canada ਦੇ ਵਿੱਚ ਇਸ ਵੇਲੇ ਘੱਟ ਗਿਣਤੀ ਸਰਕਾਰ ਚੱਲ ਰਹੀ ਆ, ਇਹਨਾਂ ਦੇ ਹੱਥ ਸਾਰੀ ਸਰਕਾਰ ਦੀ ਵਾਗਡੋਰ ਆ। ਸਿੱਖ ਕੌਕਸ ਇਹ ਬਣਾ ਕੇ ਬੈਠੇ ਹੋਏ ਆ, ਸਿੱਖਾਂ ਦੇ ਉੱਤੇ ਹਮਲੇ ਹੋ ਰਹੇ ਆ, ਤੇ ਹੁਣ ਨਹੀਂ ਬੋਲਣਾ ਤਾਂ ਫਿਰ ਬੋਲਣਾ ਕਦੋਂ ਆ? ਸੋ ਇਹ ਸਵਾਲ ਆਮ ਲੋਕਾਂ ਦੇ ਮਨਾਂ ਵਿੱਚ ਆ ਰਹੇ ਆ। ਲੋਕ ਜਿਹੜੇ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹ ਮੀਡੀਆ ਵਾਲਿਆਂ ਨੂੰ ਫੋਨ ਕਰਦੇ ਆ, ਰੇਡੀਓ ਦੇ ਉੱਤੇ ਕਾਲਾਂ ਕਰਕੇ ਭੜਾਸ ਕੱਢ ਲੈਂਦੇ ਆ, ਫੇਸਬੁੱਕ ਦੇ ਉੱਤੇ ਕਮੈਂਟ ਕਰਕੇ ਗੱਲ ਕਰ ਲੈਂਦੇ ਆ, ਪਰ ਉਹ ਆਪਣੇ ਐਮ ਪੀ ਜਾਂ ਐਮ ਐਲ ਏ ਦੇ ਦਫ਼ਤਰ 'ਚ ਫੋਨ ਕਦੀ ਨਹੀਂ ਕਰਦੇ ਹੈਗੇ। ਜੇਕਰ ਤੁਸੀਂ ਆਪਣੇ ਐਮ ਪੀ ਐਮ ਐਲ ਏ ਦਫ਼ਤਰ 'ਚ ਸੌ ਫੋਨ ਕੀਤਾ ਹੋਵੇ, ਡੇਢ ਸੌ ਈਮੇਲ ਸਿੱਟੀ ਹੋਵੇ, ਉਹਨਾਂ ਦੇ ਕੰਨਾਂ 'ਤੇ ਵੀ ਜੂੰ ਸਰਕੇ ਵੀ ਸਾਡੇ ਹਲਕੇ ਦੇ ਲੋਕ ਬੜੇ ਗੁੱਸੇ ਵਿੱਚ ਆ, ਤੁਸੀਂ ਤਾਂ ਪੁੱਛਦੇ ਨਹੀਂ ਉਹਨਾਂ ਨੂੰ, ਤਾਂ ਫਿਰ ਉਹ ਇਸ ਗੱਲ ਦੀ ਕੇਅਰ ਕਰ ਲਈ ਕਰਨ। ਸੋ ਇਹ ਗੱਲ ਲੋਕਾਂ ਨੂੰ ਵੀ ਸਮਝਣੀ ਪੈਣੀ ਆ, ਇਹਨਾਂ ਨੂੰ ਪੁੱਛਣਾ ਪਊਗਾ ਸਿਆਸਤਦਾਨਾਂ ਨੂੰ ਵੀ ਜਿਹੜੇ ਤੁਸੀਂ ਵਪਾਰਕ ਸੌਦੇ ਕਰਦੇ ਫਿਰਦੇ ਆ, ਇਹ ਲੋਕਾਂ ਦੀ ਜਾਨ ਨਾਲੋਂ ਜ਼ਿਆਦਾ ਪਿਆਰੇ ਹੋ ਗਏ। ਅਤੇ ਜੇਕਰ ਲੋਕ ਇਹ ਗੁੱਸੇ ਦੇ ਵਿੱਚ ਰਹੇ, ਲੋਕ ਇਹ ਜਿਹੜੇ ਆ ਤੰਗੀ ਦੇ ਵਿੱਚ ਰਹੇ, ਤਾਂ ਤੁਹਾਨੂੰ ਫਿਰ ਉੱਥੇ ਭੇਜਣ ਦਾ ਕੀ ਫਾਇਦਾ ਆ? ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਕਿ ਤੁਹਾਨੂੰ ਬਿਜ਼ਨਸ ਦੇ ਵਿੱਚੋਂ ਆਊਟ ਕਰਨ ਦੇ ਵਾਸਤੇ Canada ਦੇ ਵਿੱਚ ਵੱਡੀ ਪੱਧਰ 'ਤੇ ਪਲੈਨਿੰਗ ਹੋਈ ਆ।
ਇਹ ਡਰ ਅਤੇ ਦਹਿਸ਼ਤ ਦਾ ਮਾਹੌਲ ਸਿਰਜਿਆ ਜਾਣਾ ਆ ਤੇ ਤਾਂ ਕਿ ਉਸ ਤੋਂ ਬਾਅਦ ਤੁਸੀਂ ਬਿਜ਼ਨਸ ਛੱਡ ਕੇ ਭੱਜੋ। ਤੁਹਾਡਾ ਬਿਜ਼ਨਸ ਜਿਹੜਾ ਭਾਰਤੀ ਕਾਰਪੋਰੇਟ ਇੱਥੇ ਲਿਆਂਦੇ ਜਾ ਰਹੇ ਆ, ਬਿਲੀਅਨਸ ਆਫ ਡਾਲਰ ਉਹ ਲਿਆ ਰਹੇ ਆ, ਉਹ ਫਿਰ ਸਾਂਭਣਗੇ ਜੀ। ਤੇ ਇਹ ਨਤੀਜੇ ਤੁਹਾਨੂੰ ਦਸ ਸਾਲ ਬਾਅਦ ਦੇਖਣ ਨੂੰ ਮਿਲਣਗੇ। ਤੁਸੀਂ ਜਦੋਂ Canada ਦੀ ਸਿਆਸਤ ਵਿੱਚੋਂ ਬਿਲਕੁਲ ਹੀ ਆਊਟ ਹੋ ਗਏ, ਹੁਣ ਤੁਸੀਂ ਹਰੇਕ ਪਾਰਟੀ ਨੂੰ ਫੰਡਿੰਗ ਦਿੰਦੇ ਆ, ਹਰੇਕ ਪਾਰਟੀ ਤੁਹਾਡੀ ਗੱਲ ਸੁਣਦੀ ਆ। ਜਦੋਂ ਤੁਹਾਡੇ ਕੋਲ ਬਿਜ਼ਨਸ ਵਿੱਚ ਪੈਸਾ ਹੀ ਨਾ ਹੋਇਆ, ਤੁਸੀਂ ਫੰਡਿੰਗ ਕਿਹਨੂੰ ਦਓਗੇ? ਤੁਸੀਂ ਫੰਡਿੰਗ ਨਹੀਂ ਦੇਣੀ, ਤੁਹਾਡੀ ਕਿਸੇ ਪਾਰਟੀ ਨੇ ਸੁਣਨੀ ਨਹੀਂ। ਤੁਹਾਡੇ ਕੋਲ ਪੈਸਾ ਨਾ ਹੋਇਆ, ਤੁਹਾਡੇ ਕੋਲ ਬਿਜ਼ਨਸ ਨਾ ਹੋਇਆ, ਤੁਸੀਂ Kisan ਮੋਰਚੇ ਦੀ ਸਪੋਰਟ ਕਿਵੇਂ ਕਰ ਦੋਗੇ? ਤੁਸੀਂ ਹੜ੍ਹ ਪੀੜਤਾਂ ਦੀ ਸਪੋਰਟ ਕਿਉਂ ਕਰ ਦੋਗੇ ਜਾਂ ਕਿਵੇਂ ਕਰ ਦੋਗੇ? ਸੋ ਇਹ ਗੱਲਾਂ ਸਮਝੋ, ਤੁਹਾਨੂੰ ਬਿਜ਼ਨਸ ਵਿੱਚੋਂ ਇਸ ਕਰਕੇ ਆਊਟ ਕੀਤਾ ਜਾ ਰਿਹਾ ਤਾਂ ਕਿ ਤੁਹਾਡੀ ਜਿਹੜੀ ਸਰਮਾਏ ਤੱਕ ਪਹੁੰਚ ਆ, ਤੁਹਾਡੀ ਤਾਕਤ ਜਿਹੜੀ ਆ ਫਾਈਨੈਂਸ਼ੀਅਲ, ਉਹ ਖਤਮ ਹੋ ਜਾਵੇ। ਤੁਸੀਂ ਕਦੀ Punjab ਦੀ ਮਦਦ ਕਰਦੇ ਆ, ਕਦੀ ਤੁਸੀਂ ਇੱਥੇ ਪਾਰਟੀਆਂ ਦੀ ਮਦਦ ਕਰਦੇ ਆ, ਉਹ ਤੁਹਾਤੋਂ ਖੋਹ ਲਈ ਜਾਵੇ ਤਾਂ ਕਿ ਤੁਸੀਂ ਸਿਰਫ ਤੇ ਸਿਰਫ ਤਰਸ ਦੇ ਪਾਤਰ ਬਣ ਕੇ ਰਹਿ ਜਾਵੋ। ਸੋ ਸਮਾਂ ਹੁਣੇ ਹੀ ਆ ਜੀ ਬੋਲਣ ਦਾ ਵੀ ਤੇ ਸੋਚਣ ਦਾ ਵੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਐਡਮਿੰਟਨ ਦੀ। ਐਡਮਿੰਟਨ ਡਾਊਨਟਾਊਨ ਦੇ ਵਿੱਚ ਇੱਕ Punjabi ਵਿਅਕਤੀ ਦੀ ਜਿਹੜੀ ਆ ਹੱਤਿਆ ਹੋਈ ਹੈ, ਮੈਂ ਕਹਾਂਗਾ ਪਚਵੰਜਾ ਸਾਲਾਂ ਦਾ ਕਾਰੋਬਾਰੀ ਆਰਵੀ ਸਿੰਘ ਸੱਗੂ, ਉਹਦੀ ਐਡਮਿੰਟਨ ਡਾਊਨਟਾਊਨ ਦੇ ਵਿੱਚ ਮੌਤ ਜਿਹੜੀ ਆ ਉਹ ਹੋਈ ਆ। ਘਟਨਾ ਇਹ ਉੱਨੀ ਅਕਤੂਬਰ ਦੀ ਆ। ਉੱਨੀ ਅਕਤੂਬਰ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਡਾਊਨਟਾਊਨ ਚੋਂ ਡਿਨਰ ਕਰਕੇ ਬਾਹਰ ਆ ਰਿਹਾ ਸੀ ਕਿ ਉਹਨੇ ਦੇਖਿਆ ਕਿ ਉਹਦੀ ਕਾਰ ਦੇ ਉੱਤੇ ਇੱਕ ਅਣਜਾਣ ਵਿਅਕਤੀ ਜਿਹੜਾ ਪਿਸ਼ਾਬ ਕਰ ਰਿਹਾ ਆ। ਉਹਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਕਰਾਰ ਹੋ ਗਿਆ। ਤਕਰਾਰ ਦੇ ਵਿੱਚ ਮੂਹਰਿਓਂ ਵਿਅਕਤੀ ਨੇ ਇਹਦੇ ਮੁੱਕੇ ਮਾਰੇ, ਇਹ ਸੜਕ 'ਤੇ ਡਿੱਗ ਪਿਆ, ਸਿਰ 'ਤੇ ਸੱਟ ਲੱਗ ਗਈ। ਇਹਨੂੰ ਚੁੱਕ ਕੇ ਹਸਪਤਾਲ ਗੰਭੀਰ ਹਾਲਤ ਵਿੱਚ ਲਿਜਾਇਆ ਗਿਆ, ਜਿੱਥੇ ਇਹ ਕਈ ਦਿਨ ਜਿਹੜੀ ਲਾਈਫ ਸਪੋਰਟ 'ਤੇ ਰਹਿਣ ਤੋਂ ਬਾਅਦ ਬਚਾਇਆ ਨਹੀਂ ਜਾ ਸਕਿਆ। ਸੱਗੂ ਦੀ ਜਿਹੜੀ ਆ ਮੌਤ ਹੋ ਚੁੱਕੀ ਆ। ਸੋ ਪੁਲਿਸ ਨੇ ਇਹ ਗੱਲ ਜਿਹੜੀ ਆ ਬਾਹਰ ਨਹੀਂ ਕੱਢੀ। ਬਾਅਦ ਦੇ ਵਿੱਚ ਜਦੋਂ ਹੁਣ ਚਾਰਜ ਲਾਏ ਗਏ ਆ ਸੰਬੰਧਿਤ ਵਿਅਕਤੀ ਤੇ, ਉਦੋਂ ਪਤਾ ਲੱਗਾ ਕਿ ਮਰਨ ਵਾਲੇ ਦੀ ਪਛਾਣ ਜਿਹੜੀ ਆਰਿਫ ਸੱਗੂ ਵਜੋਂ ਕੀਤੀ ਗਈ ਆ। ਪਚਵੰਜਾ ਸਾਲ ਦੀ ਉਹਦੀ ਉਮਰ ਸੀਗੀ ਅਤੇ ਜਿਹੜੇ ਬੰਦੇ ਨੂੰ ਚਾਰਜ ਕੀਤਾ ਗਿਆ ਆ ਉਹ ਲੋਕਲ ਇੱਕ ਉੱਥੇ ਦਾ ਐਡਮਿੰਟਨ ਦਾ ਚਾਲੀਆਂ ਸਾਲਾਂ ਦਾ ਕਾਇਲ ਪੈਪਨ ਆ। ਦੋਵੇਂ ਇੱਕ ਦੂਜੇ ਨੂੰ ਜਾਣਦੇ ਨਹੀਂ ਸੀਗੇ। ਬਸ ਇੱਕ ਕਾਰ ਦੇ ਉੱਤੇ ਪਿਸ਼ਾਬ ਕਰਨ ਤੋਂ ਤਕਰਾਰ ਹੋਇਆ ਤੇ ਉਸ ਤੋਂ ਬਾਅਦ ਇਸ ਵਿਅਕਤੀ ਨੇ, ਜਿਹੜਾ ਕਥਿਤ ਹਮਲਾਵਰ ਆ, ਉਹਨੇ ਬਿਨਾਂ ਕਿਸੇ ਭੜਕਾਹਟ ਦੇ ਹਮਲਾ ਕਰ ਦਿੱਤਾ, ਥਾਂ ਥਾਂ ਸੱਟ ਲੱਗ ਗਈ ਤੇ ਸੱਗੂ ਦੀ ਜਿਹੜੀ ਆ ਜਾਨ ਜਾਂਦੀ ਲੱਗੀ ਆ। ਹੁਣ ਹੋਮੋਸਾਈਡ ਡਿਪਾਰਟਮੈਂਟ ਇਸ ਮਾਮਲੇ ਦੀ ਜਾਂਚ ਕਰ ਰਿਹਾ ਆ। ਪੈਪਨ ਨੂੰ ਚਾਰ ਨਵੰਬਰ ਨੂੰ ਐਡਮਿੰਟਨ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟੈਰਿਫਸ ਦੀ, ਤਾਂ Canada ਦੇ ਲੋਕ ਇਸ ਵੇਲੇ ਦੇਖ ਰਹੇ ਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੇ ਸਾਊਥ ਕੋਰੀਆ ਪਹੁੰਚੇ ਹੋਏ ਆ। ਸਾਊਥ ਕੋਰੀਆ ਦੇ ਵਿੱਚ ਆਸੀਅਨ ਸੰਮੇਲਨ ਚੱਲ ਰਿਹਾ, ਉਹਦੇ ਸਾਈਡ ਨੋਟਸ ਦੇ ਉੱਤੇ ਮੀਟਿੰਗਾਂ ਚੱਲ ਰਹੀਆਂ ਅੱਡ ਅੱਡ ਲੀਡਰਾਂ ਦੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਕਰਨੀ ਆ ਤੇ ਆਸਾਂ ਇਹ ਨੇ ਕਿ ਇਹਦੇ ਵਿੱਚ ਕੋਈ ਸ਼ਾਇਦ ਸਮਝੌਤਾ ਉੱਭਰ ਕੇ ਆ ਸਕਦਾ ਆ।
ਇਸ ਵੇਲੇ Canada ਦੇ ਹਾਲਾਤ ਇਹ ਨੇ ਕਿ ਅਮਰੀਕਾ ਦੇ ਨਾਲ ਵੀ ਵਿਗੜੀ ਹੋਈ ਆ ਤੇ ਚੀਨ ਦੇ ਨਾਲ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਚੱਲ ਰਹੇ। ਇਸ ਵੇਲੇ ਮਾਰਕ ਕਾਰਨੀ ਦੇ ਉੱਤੇ ਪ੍ਰੈਸ਼ਰ ਬੜਾ ਆ ਕਿ ਜੇਕਰ ਅਮਰੀਕਾ ਦੇ ਨਾਲ ਆਪਣੀ ਨਹੀਂ ਨਿਭਦੀ ਤਾਂ ਤੁਸੀਂ ਦੂਜੀ ਦੁਨੀਆ ਦੇ ਹੋਰ ਮੁਲਕਾਂ ਦੇ ਨਾਲ ਆਪਣੇ ਸੰਬੰਧ ਵਧਾਓ ਅਤੇ ਚੀਨ ਦੇ ਨਾਲ ਸੰਬੰਧ ਵਧਾਉਣ ਦੇ ਵਾਸਤੇ ਵੀ ਕੋਸ਼ਿਸ਼ਾਂ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਆ। ਹੁਣ ਵੱਡਾ ਪੰਗਾ ਇਹ ਹੈ ਕਿ ਚੀਨ ਨੇ Canada ਦੇ ਉੱਤੇ ਟੈਰਿਫ ਇਸ ਕਰਕੇ ਲਾ ਦਿੱਤੇ ਸੀ ਕਿਉਂਕਿ Canada ਜਿਹੜਾ ਆ ਉਹ ਇਹ ਕਹਿ ਰਿਹਾ ਕਿ ਅਸੀਂ ਚੀਨ ਦੀਆਂ ਬਣੀਆਂ ਇਲੈਕਟ੍ਰਿਕ ਗੱਡੀਆਂ ਦੇ ਉੱਤੇ ਸੌ ਪਰਸੈਂਟ ਟੈਰਿਫ ਲਾਉਣਾ ਆ। ਚੀਨ ਦੀਆਂ ਬਣੀਆਂ ਜਿਹੜੀਆਂ ਇਲੈਕਟ੍ਰਿਕ ਵਹੀਕਲਸ ਨੇ, ਕਾਰਾਂ, ਐਸ ਯੂ ਵੀਜ਼ ਨੇ, ਉਹ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਦੇ ਵਿੱਚ ਚੱਲ ਰਹੀਆਂ ਆ ਅਤੇ ਉਹ ਸਸਤੀਆਂ ਬਹੁਤ ਆ। ਹੁਣ ਮੰਨ ਲਓ ਜਿਹੜੀ ਇੱਕ ਟੈਸਲਾ ਕਾਰ Canada ਦੇ ਵਿੱਚ ਸੱਠ ਹਜ਼ਾਰ ਡਾਲਰ ਦੀ ਮਿਲਦੀ ਆ, ਉਹਦੇ ਨਾਲ ਦੀ ਜਾਂ ਉਹ ਤੋਂ ਵੀ ਵਧੀਆ ਗੱਡੀ ਜਿਹੜੀ ਆ ਚੀਨ ਦੀ ਬਣੀ ਹੋਈ, ਉਹ Canada ਦੇ ਵਿੱਚ ਤੀਹ ਹਜ਼ਾਰ ਦੀ ਮਿਲਣ ਲੱਗ ਜਾਣੀ ਆ ਜੇਕਰ ਇਹ ਟੈਰਿਫ ਨਾ ਹੋਣ। ਸੋ ਇਸ ਵਾਸਤੇ ਚੀਨ ਵੱਲੋਂ ਇੱਕ ਆਫਰ ਜਿਹੜੀ Canada ਨੂੰ ਦਿੱਤੀ ਗਈ ਆ ਕਿ ਅਸੀਂ ਤੁਹਾਡੇ ਤੇ ਉੱਤੇ ਲਾਏ ਹੋਏ ਟੈਰਿਫ ਚੱਕ ਦੇਵਾਂਗੇ, ਚਾਹੇ ਉਹ ਕਨੋਲਾ ਤੇਲ 'ਤੇ ਲਾਏ ਆ, ਕਨੋਲਾ ਬੀਜ 'ਤੇ ਲਾਏ ਆ ਜਾਂ ਫਿਰ ਕੁਝ ਹੋਰ ਵਸਤਾਂ 'ਤੇ ਲਾਏ ਆ, ਤੁਸੀਂ ਸਾਡੀਆਂ ਗੱਡੀਆਂ 'ਤੇ ਲਾਇਆ ਹੋਇਆ ਟੈਰਿਫ ਚੱਕ ਦਿਓ। ਸੋ ਇਹ ਹੁਣ ਸਮਝੌਤਾ ਜਿਹੜਾ ਆ ਹੁੰਦਾ ਕਿ ਨਹੀਂ, ਇਹ ਕੱਲ੍ਹ ਵਾਲੀ ਮੁਲਾਕਾਤ ਤੋਂ ਬਾਅਦ ਪਤਾ ਲੱਗਣਾ, ਪਰ ਚੀਨ ਵੱਲੋਂ ਇਹ ਆਫਰ ਦਿੱਤੀ ਗਈ ਹੈ। ਸੋ ਜੇਕਰ Canada ਇਹ ਮੰਨ ਜਾਂਦਾ ਆ ਤੇ ਇਹਦਾ ਮਤਲਬ ਹੈ ਫਿਰ ਅਮਰੀਕਾ ਦੀ ਟੈਸਲਾ ਨਾਲ ਵਿਗਾੜਨ ਵਾਲੀ ਗੱਲ ਆ। ਸੋ ਦੇਖਦੇ ਹਾਂ ਕਿ ਗੱਲ ਹੁਣ ਕਿੱਧਰ ਨੂੰ ਜਾ ਕੇ ਨਿਬੜਦੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਨ ਸੈਨੇਟ ਦੀ। ਯੂ ਐਸ ਸੈਨੇਟ ਦੇ ਵਿੱਚ ਕੱਲ੍ਹ ਇੱਕ ਨਾਨ ਬਾਈਂਡਿੰਗ ਵੋਟ ਹੋਈ ਹੈ ਇੱਕ ਲੈਜਿਸਲੇਸ਼ਨ ਦੇ ਉੱਤੇ, ਮਤੇ ਦੇ ਉੱਤੇ, ਜਿਹੜਾ ਕਿ ਪੰਜਾਹ ਛਿਆਲੀ ਦੇ ਫਰਕ ਦੇ ਨਾਲ ਪਾਸ ਹੋ ਗਿਆ ਆ। ਸੋ ਲੈਜਿਸਲੇਸ਼ਨ ਇਹ ਲਿਆਂਦਾ ਗਿਆ ਸੀਗਾ ਕਿ Canada ਦੇ ਵਿੱਚ ਉੱਤੇ ਜਿਹੜੇ ਅਮਰੀਕਾ ਵੱਲੋਂ ਟੈਰਿਫ ਲਾਏ ਗਏ ਆ ਉਹ ਗਲਤ ਨੇ, ਉਹਦੇ ਨਾਲ ਅਮਰੀਕਨਾਂ ਦਾ ਵੀ ਨੁਕਸਾਨ ਹੋ ਰਿਹਾ ਆ, Canada ਸਾਡਾ ਮਿੱਤਰ ਮੁਲਕ ਆ, ਉਹਦੇ ਨਾਲ ਅਜਿਹਾ ਧੱਕਾ ਨਹੀਂ ਕਰਨਾ ਚਾਹੀਦਾ। ਸੋ ਇਹ ਜਿਹੜਾ ਲੈਜਿਸਲੇਸ਼ਨ ਸੀ ਇਹ ਪੰਜਾਹ ਛਿਆਲੀ ਦੇ ਫਰਕ ਦੇ ਨਾਲ ਅਮਰੀਕਾ ਦੀ ਸੈਨੇਟ ਵਿੱਚ ਪਾਸ ਹੋ ਗਿਆ ਆ, ਪਰ ਕਿਉਂਕਿ ਇੱਕ ਨਾਨ ਬਾਈਂਡਿੰਗ ਆ ਇਹ, ਇਹ ਟਰੰਪ ਦੀ ਬਾਂਹ ਮਰੋੜ ਕੇ ਲਾਗੂ ਨਹੀਂ ਕਰਵਾਇਆ ਜਾ ਸਕਦਾ, ਹਾਲਾਂਕਿ ਇਹਦੇ ਸਿਆਸੀ ਪ੍ਰਭਾਵ ਜਿਹੜੇ ਆ ਜ਼ਰੂਰ ਪੈਣਗੇ। ਸੋ ਅਮਰੀਕਨ ਸੈਨੇਟ ਨੇ ਦਿਖਾ ਦਿੱਤਾ ਆ ਕਿ ਉਹ ਜਿਹੜੇ ਨੇ Canada ਵੱਲ ਦੇ ਨੇ, Canada ਦੀ ਸਹੀ ਸੋਚਦੇ ਨੇ। ਹਾਲਾਂਕਿ ਸੈਨੇਟ ਦੇ ਵਿੱਚ ਟਰੰਪ ਦੀ ਪਾਰਟੀ ਦੀ ਮੈਜੋਰਟੀ ਆ, ਪਰ ਟਰੰਪ ਦੀ ਪਾਰਟੀ ਦੇ ਵਿੱਚੋਂ ਚਾਰ ਸੈਨੇਟਰ ਜਿਹੜੇ ਨੇ ਉਹਨਾਂ ਨੇ Canada ਦੇ ਹੱਕ ਦੇ ਵਿੱਚ ਵੋਟ ਪਾਈ ਆ, ਤਾਂ ਹੀ ਇਹ ਮਤਾ ਜਿਹੜਾ ਪਾਸ ਹੋ ਸਕਿਆ ਆ। ਸੋ ਇਹਦਾ ਪ੍ਰਭਾਵ ਸਿੱਧੇ ਤੌਰ ਦੇ ਉੱਤੇ ਟਰੰਪ ਉੱਤੇ ਨਹੀਂ ਪੈਣਾ, ਪਰ ਸਿੱਧੇ ਤੌਰ ਦੇ ਉੱਤੇ ਸਿਆਸੀ ਪ੍ਰਭਾਵ ਜ਼ਰੂਰ ਪਊਗਾ ਵੀ ਸੈਨੇਟ ਜਿਹੜੀ ਆ ਉਹ ਕੀ ਚਾਹੁੰਦੀ ਆ। ਅਤੇ ਟਰੰਪ ਦੀ ਆਪਣੀ ਰਿਪਬਲਿਕਨ ਪਾਰਟੀ ਦੇ ਵਿੱਚੋਂ ਵੀ ਕੁਝ ਲੋਕ ਇਹ ਸਮਝਦੇ ਆ ਕਿ ਅਮਰੀਕਨਾਂ ਦਾ Canada ਦੇ ਉੱਤੇ ਟੈਰਿਫ ਲਾ ਕੇ ਖੁਦ ਦਾ ਨੁਕਸਾਨ ਹੋ ਰਿਹਾ ਆ, ਇਸ ਕਰਕੇ ਟੈਰਿਫ ਨਹੀਂ ਲਾਉਣੇ ਚਾਹੀਦੇ। ਸੋ ਕੁੱਲ ਮਿਲਾ ਕੇ ਟਰੰਪ ਉਹਨਾਂ ਨੂੰ ਇੱਕ ਸੰਕੇਤ ਦਿੱਤਾ ਗਿਆ ਆ ਕਿ ਤੁਹਾਨੂੰ ਹੁਣ ਵੀ ਬਚਾਅ ਕਰ ਲੈਣਾ ਚਾਹੀਦਾ ਆ, Canada ਦੇ ਨਾਲ ਆਪਣੇ ਸੰਬੰਧ ਜਿਹੜੇ ਆ ਉਹ ਸੁਧਾਰ ਲੈਣੇ ਚਾਹੀਦੇ ਆ। ਸੋ ਇਹ ਜਿਹੜੇ ਚਾਰ ਰਿਪਬਲਿਕਨ ਫਲੋਰ ਕ੍ਰਾਸ ਕਰਕੇ ਡੈਮੋਕ੍ਰੇਟਾਂ ਦੇ ਹੱਕ ਦੇ ਵਿੱਚ ਭੁਗਤੇ ਆ, ਇਹ ਟਰੰਪ ਨੂੰ ਇਹ ਸੁਨੇਹਾ ਦੇ ਰਹੇ ਆ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਵੀ ਸਾਰੇ ਤੁਹਾਡੇ ਨਾਲ ਨਹੀਂ ਆ। ਅਮਰੀਕਾ ਵਾਲੇ ਸੋਚਦੇ ਆ ਲੋਕ ਕਿ Canada ਆਪਣਾ ਪੁਰਾਣਾ ਪਾਰਟਨਰ ਆ, ਗੁਆਂਢੀ ਆ, ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ ਰਹੇ ਆ। ਇਸ ਤਰੀਕੇ ਦੇ ਨਾਲ ਟੈਰਿਫਾਂ ਦੀ ਨਾਲ ਉਹਨਾਂ ਦੀ ਬਾਂਹ ਮਰੋੜਨੀ ਜਿਹੜੀ ਆ ਚੰਗੀ ਗੱਲ ਨਹੀਂ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਸਿਆਸੀ ਪ੍ਰਭਾਵ ਸਿੱਧੇ ਰੂਪ ਵਿੱਚ ਆਪਾਂ ਨੂੰ ਦਿਖਾਈ ਦਿੰਦੇ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਤੇ ਚੀਨ ਦੀ, ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ, ਤੇ ਟਰੰਪ ਉਹਨਾਂ ਨੇ ਇਹਨਾਂ ਨੂੰ ਨਵਾਂ ਨਾਂ ਦੇ ਦਿੱਤਾ ਜੀ ਟੂ। ਹੁਣ ਤੱਕ ਆਪਾਂ ਜੀ ਸੈਵਨ ਸੁਣਿਆ, ਜੀ ਟਵੰਟੀ ਸੁਣਿਆ, ਮਤਲਬ ਕਿ ਵੱਡੇ ਪ੍ਰਭਾਵਸ਼ਾਲੀ ਮੁਲਕਾਂ ਦਾ ਸਮੂਹ ਜਿਹੜਾ ਆ। ਜੀ ਸੈਵਨ ਅੱਡ ਮੁਲਾਕਾਤਾਂ ਕਰਦੇ ਆ, ਜੀ ਟਵੰਟੀ ਵਾਲੇ ਅੱਡ ਮੁਲਾਕਾਤਾਂ ਕਰਦੇ। ਟਰੰਪ ਕਹਿੰਦੇ ਵੀ ਅਸੀਂ ਜੀ ਟੂ ਆ। ਇਹਦੇ ਵਿੱਚ ਦੋ ਰਾਵਾਂ ਵੀ ਕੋਈ ਨਹੀਂ, ਕਿਉਂਕਿ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਇਕੋਨਮੀਜ਼ ਨੇ, ਆਰਥਿਕਤਾਵਾਂ ਨੇ, ਇੱਕ ਅਮਰੀਕਾ ਤੇ ਇੱਕ ਚੀਨ। ਸੋ ਇਹ ਦੁਨੀਆ ਨੂੰ ਚਲਾਉਂਦੇ ਆ ਇਸ ਵੇਲੇ, ਤੇ ਇਹਨਾਂ ਨੂੰ ਜੀ ਟੂ ਕਹਿਣਾ ਕੋਈ ਜਿਹੜਾ ਅਤਕਥਨੀ ਵਾਲੀ ਗੱਲ ਨਹੀਂ ਹੈ ਟਰੰਪ ਨੇ ਕੀਤੀ। ਸੋ ਉਹ ਕਹਿੰਦੇ ਵੀ ਅਸੀਂ ਜੀ ਟੂ ਜਿਹੜੇ ਇੱਕ ਦੂਏ ਨੂੰ ਜਿਹੜਾ ਅੱਗੇ ਵਾਧਾ ਦੇਖਣਾ ਚਾਹੁੰਦੇ ਹਾਂ, ਅਸੀਂ ਦੋਨੇ ਦੁਨੀਆ ਦੀਆਂ ਵੱਡੀਆਂ ਇਕੋਨਮੀਜ਼ ਨੇ। ਸੋ ਪਹਿਲਾਂ ਤਾਂ ਇੱਦਾਂ ਲੱਗਦਾ ਸੀਗਾ ਕਿ ਇਹ ਸੰਬੰਧ ਸ਼ਾਇਦ ਵਿਗੜ ਚੱਲੇ ਆ, ਕਿਉਂਕਿ ਟਰੰਪ ਜਦੋਂ ਉੱਥੇ ਚੀਨ ਮਿਲਣ ਜਾਣਾ ਸੀ ਉਹਨਾਂ ਨੇ ਹਜੇ, ਉਹਨਾਂ ਨੇ ਪੈਂਟਾਗਨ ਨੂੰ ਇੱਕ ਆਦੇਸ਼ ਦੇ ਦਿੱਤਾ ਕਿ ਆਪਣੇ ਪਰਮਾਣੂ ਹਥਿਆਰ ਚੈੱਕ ਕਰੋ, ਰੂਸ ਅਤੇ ਚੀਨ ਦੇ ਲੈਵਲ ਤੋਂ ਨਹੀਂ ਉੱਪਰ ਵੱਧ ਹੋਣੇ ਚਾਹੀਦੇ ਆ, ਟੈਸਟਿੰਗ ਆਪਣੀ ਦੁਬਾਰਾ ਸ਼ੁਰੂ ਕਰੋ। ਉਹ ਤੋਂ ਇਹ ਲੱਗਦਾ ਸੀਗਾ ਵੀ ਇੱਕ ਧਮਕੀ ਆ, ਇੱਕ ਦਬਕਾ ਆ ਤੇ ਸ਼ਾਇਦ ਸੰਬੰਧ ਕਿਤੇ ਵਿਗੜੇ ਨਾ ਜਾਣ। ਪਰ ਜਦੋਂ ਉੱਥੇ ਪਹੁੰਚੇ ਆ, ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਸਮਝੌਤਾ ਕਰ ਲਿਆ ਤੇ ਬੜੇ ਖੁਸ਼ ਨਜ਼ਰ ਆਏ ਆ। ਕਹਿੰਦੇ ਚੀਨ ਅਤੇ ਸਾਡੇ ਵਿਚਾਲੇ ਇੱਕ ਸਾਲ ਲਈ ਸੁਲ੍ਹਾ ਹੋ ਗਈ ਹੈ ਜੀ। ਸੋ ਇੱਕ ਸਾਲ ਬਾਅਦ ਫੇਰ ਕਹਿੰਦੇ ਦੇਖਾਂਗੇ ਵੀ ਗਾਹਾਂ ਗੱਲ ਕਿੱਧਰ ਨੂੰ ਜਾਂਦੀ ਆ। ਸਾਊਥ ਕੋਰੀਆ ਦੇ ਸ਼ਹਿਰ ਬੁਸਾਨ, ਜਿਹੜਾ ਕਿ ਇੱਕ ਬੰਦਰਗਾਹ ਆ, ਉੱਥੇ ਇਹ ਗੱਲਬਾਤ ਜਿਹੜੀ ਆ ਸਿਰੇ ਚੜ੍ਹੀ ਆ। ਆਸੀਅਨ ਸੰਮੇਲਨ ਦੇ ਵਿੱਚ ਸਾਈਡ ਨੋਟ ਦੇ ਉੱਤੇ ਮੁਲਾਕਾਤ ਹੋਈ ਆ। ਇਹਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਿੱਧੇ ਤੌਰ ਦੇ ਉੱਤੇ ਚੀਨ ਦੇ ਰਾਸ਼ਟਰਪਤੀ ਜੀ ਪਿੰਗ ਦੇ ਨਾਲ ਫੇਸ ਟੂ ਫੇਸ ਮੁਲਾਕਾਤ ਕੀਤੀ ਹੈ ਤੇ ਦੋਵੇਂ ਮੁਲਕ ਕੁਝ ਗੱਲਾਂ ਤੇ ਸਹਿਮਤ ਹੋਏ ਆ, ਜਿਹਦੇ ਵਿੱਚ ਅਮਰੀਕਾ ਨੂੰ ਰੇਅਰ ਅਰਥ ਮੈਟਲਸ ਮਿਲਣਗੇ। ਚੀਨ ਨੇ ਜਿਹੜੀਆਂ ਪਾਬੰਦੀਆਂ ਲਾ ਦਿੱਤੀਆਂ ਸੀਗੀਆਂ ਉਹ ਇੱਕ ਸਾਲ ਲਈ ਖੋਲ੍ਹ ਦਿੱਤੀਆਂ ਕਿ ਇੱਕ ਸਾਲ ਹੋਰ ਰੇਅਰ ਅਰਥ ਮੈਟਲ, ਜਿਹਦੇ ਨਾਲ ਇਲੈਕਟ੍ਰਿਕ ਬੈਟਰੀਜ਼ ਬਣਦੀਆਂ, ਚਿਪਸ ਬਣਦੀਆਂ, ਹਥਿਆਰ ਬਣਦੇ ਆ, ਮਿਜ਼ਾਈਲਾਂ 'ਚ ਲੋੜ ਪੈਂਦੀ ਆ, ਉਹ ਰੇਅਰ ਅਰਥ ਮੈਟਲ ਜਿਹੜੀਆਂ ਅਮਰੀਕਾ ਨੂੰ ਜਾਂਦੀਆਂ ਰਹਿਣਗੀਆਂ। ਦੂਜੇ ਪਾਸੇ ਅਮਰੀਕਾ ਕਹਿੰਦਾ ਵੀ ਜਿਹੜਾ ਚੀਨ ਸਾਡਾ ਸੋਇਆਬੀਨ ਨਹੀਂ ਸੀ ਖਰੀਦਦਾ, ਉਹ ਸੋਇਆਬੀਨ ਖਰੀਦਣ ਦੇ ਵਾਸਤੇ ਰਾਜ਼ੀ ਹੋ ਗਿਆ ਆ। ਸੋ ਇਹ ਦੋਨੇ ਗੱਲਾਂ ਜਿਹੜੀਆਂ ਇਹਨਾਂ ਦੇ ਉੱਤੇ ਸਹਿਮਤੀ ਹੋਈ ਆ ਤੇ ਤਕਰੀਬਨ ਇੱਕ ਸਾਲ ਦੇ ਵਾਸਤੇ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਦੋਨੇ ਮੁਲਕ ਗਾਂਹ ਵਧਣ ਦੇ ਵਾਸਤੇ ਸਹਿਮਤ ਹੋ ਗਏ ਆ। ਟ੍ਰੈਜ਼ਰੀ ਸੈਕਟਰੀ ਜਿਹੜੇ ਨੇ, ਖਜ਼ਾਨਾ ਸਕੱਤਰ ਸਕਾਟ ਬਸੈਂਟ, ਉਹ ਕਹਿੰਦੇ ਵੀ ਚੀਨ ਇਸ ਗੱਲ ਵਾਸਤੇ ਸਹਿਮਤ ਹੋਇਆ ਆ ਕਿ ਪੱਚੀ ਮਿਲੀਅਨ ਮੀਟ੍ਰਿਕ ਟਨ ਸੋਇਆਬੀਨ ਉਹ ਹਰ ਸਾਲ ਅਮਰੀਕਾ ਤੋਂ ਖਰੀਦਿਆ ਜਾਣਗੇ, ਜਿਹਦੇ ਵਿੱਚ ਚੀਨ ਦੇ ਵਿੱਚ ਬਹੁਤ ਵੱਡੀ ਖਪਤ ਆ, ਆਬਾਦੀ ਬਹੁਤ ਆ ਉਹਨਾਂ ਦੀ, ਤੇ ਅਮਰੀਕਨ ਕਿਸਾਨ ਜਿਹੜੇ ਇਸ ਗੱਲ ਦੇ ਉੱਤੇ ਨਿਰਭਰ ਕਰਦੇ ਆ ਕਿ ਇਹ ਸੋਇਆਬੀਨ ਚੀਨ ਨੂੰ ਜਾਵੇ, ਨਹੀਂ ਤਾਂ ਉਹਨਾਂ ਦਾ ਨੁਕਸਾਨ ਜਿਹੜਾ ਆ ਹੁੰਦਾ ਸੀਗਾ। ਸੋ ਇਸ ਮੁਲਾਕਾਤ ਨੂੰ ਬੜੀ ਉਸਾਰੂ ਦੇਖਿਆ ਜਾ ਰਿਹਾ। ਈਵਨ ਟਰੰਪ ਨੇ ਇਹ ਗੱਲ ਕਹੀ ਆ ਕਿ ਬਹੁਤ ਜਲਦ ਉਹ ਦੁਬਾਰਾ ਮਿਲਣਗੇ। ਟਰੰਪ ਕਹਿੰਦੇ ਵੀ ਮੈਂ ਅਪ੍ਰੈਲ ਦੇ ਵਿੱਚ ਚੀਨ ਜਾਣ ਦਾ ਜਿਹੜਾ ਮਨਸ਼ਾ ਰੱਖਦਾ ਆ ਅਤੇ ਮੈਂ ਇਹ ਵੀ ਚਾਹੁੰਦਾ ਕਿ ਸ਼ੀ ਜਿਨਪਿੰਗ ਅਮਰੀਕਾ ਦੇ ਵਿੱਚ ਉਸ ਤੋਂ ਬਾਅਦ ਦੇ ਵਿੱਚ ਦੌਰਾ ਕਰਨ। ਸੋ ਕਿੱਥੇ ਤਾਂ ਗੱਲਾਂ ਲੱਗ ਰਹੀਆਂ ਸੀਗੀਆਂ ਵੀ ਇਹ ਕਿਸੇ ਮਸਲੇ ਤੇ ਫਸ ਨਾ ਪੈਣ, ਲੜ ਨਾ ਪੈਣ, ਪਰ ਸਮਝੌਤਾ ਹੋ ਗਿਆ ਆ। ਉਹੀ ਗੱਲ ਆ ਵੀ ਜਿਹੜੇ ਹੁੰਦੇ ਆ ਵੀ ਹਾਥੀ ਦੇ ਦੰਦ ਵਾਲੀ ਗੱਲ ਆ ਵੀ ਉਹ ਖਾਣ ਵਾਲੇ ਹੋਰ ਆ ਤੇ ਦਿਖਾਉਣ ਵਾਲੇ ਹੋਰ ਆ। ਤੇ ਗਾਂਹ ਹੁਣ ਹੋਰ ਮਸਲਿਆਂ ਦੇ ਉੱਤੇ ਵੀ ਕਹਿੰਦੇ ਗੱਲਬਾਤ ਚੱਲਦੀ ਰਹੂਗੀ ਤੇ ਚੀਨ ਦੇ ਨਾਲ ਕਹਿੰਦੇ ਗਾਂਹ ਸਮਝੌਤੇ ਜਿਹੜੇ ਆ, ਟ੍ਰੇਡ ਡੀਲ ਆ, ਉਹ ਕਰ ਲਈ ਜਾਊਗੀ। ਹੁਣ ਜਿਹੜੇ ਸੋਰਸ ਆਫ ਟੈਂਸ਼ਨ, ਵੱਡੇ ਟੈਂਸ਼ਨ ਦੇ ਮਸਲੇ ਨੇ, ਜਿਵੇਂ ਤਾਈਵਾਨ ਆ, ਸਾਊਥ ਚਾਈਨਾ ਸੀ ਆ, ਦੋਵਾਂ ਦੀਆਂ ਇਕੋਨਮੀਆਂ ਦੇ ਵਿੱਚ ਆਪਸ ਵਿੱਚ ਟਕਰਾਅ ਹੈਗਾ ਆ, ਬ੍ਰਿਕਸ ਇੱਕ ਬਹੁਤ ਵੱਡਾ ਮੁੱਦਾ ਆ, ਉਹ ਨਾਲ ਦੀ ਨਾਲ ਚੱਲਦੇ ਰਹਿਣੇ ਆ। ਹਥਿਆਰਾਂ ਦੀ ਦੌੜ ਜਿਹੜੀ ਆ ਉਹ ਆਪਣੇ ਵਿੱਚ ਚੱਲਦੀ ਰਹਿਣੀ ਆ, ਪਰ ਨਾਲ ਦੀ ਨਾਲ ਵਪਾਰਕ ਸਮਝੌਤੇ ਜਿਹੜੇ ਆ ਉਹ ਹੋਣ ਲੱਗੇ ਆ ਤੇ ਇਹਦੇ ਨਾਲ ਜਿਹੜਾ ਆ ਜ਼ਰੂਰ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲੀ ਆ। ਤੇ ਹੁਣ ਮੁੱਖ ਮੁੱਦਾ ਜਿਹੜਾ ਉਹ Canada ਤੇ ਚੀਨ ਦਾ ਆ। ਦੇਖੀਏ ਵੀ ਕੱਲ੍ਹ ਨੂੰ Canada ਤੇ ਚੀਨ ਵਾਲੇ ਆਪਸ ਵਿੱਚ ਕੀ ਸਮਝੌਤਾ ਕਰਦੇ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਗੱਲਾਂ ਬਾਤਾਂ, ਹੋਰ ਖਬਰਾਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।